ਦੋਸਤੋ, ਤੁਹਾਨੂੰ ਪਤਾ ਹੋਵੇਗਾ ਕਿ Krishna ਆਪਣੇ ਜੀਵਨ ਦੇ ਵਿੱਚ ਅਨੇਕਾਂ ਸ਼ਰਾਰਤਾਂ ਕਰਦੇ ਹਨ। ਇਹਨਾਂ ਸ਼ਰਾਰਤਾਂ ਦੇ ਪਿੱਛੇ ਉਹਨਾਂ ਦਾ ਮਕਸਦ ਵੱਡਾ ਛੁਪਿਆ ਹੁੰਦਾ ਸੀਗਾ। ਪੰਡ ਭਰਾਵਾਂ ਵਿੱਚ ਇੱਕ ਨਿਯਮ ਸੀ ਕਿ ਦ੍ਰੌਪਦੀ ਹਰ ਸਾਲ ਇੱਕ ਇੱਕ ਭਰਾ ਦੇ ਨਾਲ ਰਹੇਗੀ। ਜੇਕਰ ਕੋਈ ਇਸ ਨਿਯਮ ਨੂੰ ਭੰਗ ਕਰੇਗਾ ਤਾਂ ਉਸ ਨੂੰ ਇੱਕ ਸਾਲ ਤੀਰਥ ਯਾਤਰਾ ਤੇ ਜਾਣਾ ਪਵੇਗਾ। ਇੱਕ ਦਿਨ Krishna ਨੇ ਅਰਜੁਨ ਦਾ ਧਨੁਸ਼ ਦ੍ਰੌਪਦੀ ਦੇ ਕਮਰੇ ਵਿੱਚ ਲੁਕਾ ਦਿੱਤਾ ਤੇ ਉਸ ਸਮੇਂ ਦ੍ਰੌਪਦੀ ਦੇ ਕਮਰੇ ਵਿੱਚ ਜਾਣ ਲਈ ਅਰਜੁਨ ਨੂੰ ਮਜਬੂਰ ਕਰ ਦਿੱਤਾ, ਜਦੋਂ ਉਹ ਯੁਧਿਸ਼ਠਰ ਦੇ ਨਾਲ ਸੀ। ਅਰਜੁਨ ਨੇ ਨਿਯਮ ਨੂੰ ਭੰਗ ਕਰ ਦਿੱਤਾ ਤੇ ਉਹ ਕਮਰੇ ਵਿੱਚ ਚਲੇ ਗਿਆ। ਇਸ ਗਲਤੀ ਕਾਰਨ ਅਰਜੁਨ ਨੂੰ ਇੱਕ ਸਾਲ ਲਈ ਤੀਰਥ ਯਾਤਰਾ ਤੇ ਜਾਣਾ ਪਿਆ। Krishna ਇਹੋ ਚਾਹੁੰਦੇ ਸਨ। ਤੀਰਥ ਯਾਤਰਾ ਦੌਰਾਨ ਹੀ ਅਰਜੁਨ ਦੀ ਮੁਲਾਕਾਤ ਨਾਗਕੁਮਾਰੀ ਅਲੂਪੀ ਤੇ ਮਣੀਪੁਰ ਦੀ ਰਾਜਕੁਮਾਰੀ ਚਿਤਰਾਂਗਦਾ ਦੇ ਨਾਲ ਹੋਈ। ਇਹ ਦੋਨੇ ਹੀ ਰਾਜਕੁਮਾਰੀਆਂ ਅੱਗੇ ਜਾ ਕੇ ਮਹਾਭਾਰਤ ਦੇ ਯੁੱਧ ਵਿੱਚ ਬੜੀਆਂ ਸਹਾਈ ਹੋਈਆਂ। ਸੋ ਜੇਕਰ ਤੁਹਾਨੂੰ ਵੀਡੀਓ ਪਸੰਦ ਆਈ ਹੋਵੇ ਤਾਂ ਪਲੀਜ਼ ਲਾਈਕ ਕਰਨਾ। ਮਿਲਦੇ ਹਾਂ ਕਿਸੇ ਅਗਲੀ ਵੀਡੀਓ ਦੇ ਵਿੱਚ।